ਕੀਰਤਨ ਮੰਡਲੀ ਬੁਲਾਈ ਗਈ ਹੈ, ਜਿਹੜੀ ਕਿ ਰਾਤ ਨੂੰ 12 ਵਜੇ ਤੱਕ ਕੀਰਤਨ ਕਰੇਗੀ। ਫਿਰ ਕ੍ਰਿਸ਼ਨ ਜਨਮ ਦਾ ਕਰਕੇ ਫੰਕਸ਼ਨ ਉਸ ਤੋਂ ਬਾਅਦ ਹੀ ਖਤਮ ਕੀਤਾ ਜਾਊਗਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਰੇ ਲੋਕ ਆਉਣਗੇ ਤੇ ਫੰਕਸ਼ਨ ਦਾ ਆਨੰਦ ਮਾਣਨਗੇ।
ਔਰ ਮੈਂ ਸਭ ਲਈ ਇਹੀ ਪ੍ਰੇਅਰ ਕਰਾਂਗੀ ਕਿ ਕ੍ਰਿਸ਼ਨ ਭਗਵਾਨ ਜੀ ਇਸ ਜਨਮ ਅਸ਼ਟਮੀ ਦੇ ਉੱਪਰ ਸਭ ਦੇ ਦਿਲਾਂ ਦੇ ਵਿੱਚ ਆ ਕੇ ਸਭ ਨੂੰ ਮਾਫ ਕਰਨ, ਜੋ ਵੀ ਹੈ ਉਹਨਾਂ ਦਾ ਕੀਤੇ ਕਰਮ, ਔਰ ਉਹਨਾਂ ਨੂੰ ਸ਼ੁਭ ਕਰਮ ਕਰਨ ਵਾਸਤੇ ਅੱਗੇ ਤੋਂ ਪ੍ਰੇਰਨਾ ਦੇਣ।
ਮੀਡੀਆ ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸ਼ਰਮਾ। ਅਸੀਂ ਅੱਜ ਪਹੁੰਚੇ ਹਾਂ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਪੰਜਾਬੀ ਬਾਗ, ਜਿੱਥੇ ਕਿ ਸੰਤਾਂ ਦੀ ਕੁਟੀਆ ਦਾ ਮੰਦਿਰ ਹੈ, ਇੱਕ ਕ੍ਰਿਸ਼ਨ ਜੀ ਦਾ ਮੰਦਿਰ ਹੈ ਇੱਥੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੂਰੇ ਭਾਰਤ ਦੇ ਵਿੱਚ ਅੱਜ ਜਨਮ ਅਸ਼ਟਮੀ ਦਾ ਜੋ ਤਿਉਹਾਰ ਮਨਾਇਆ ਜਾ ਰਿਹਾ ਹੈ, ਸਾਰੇ ਧਰਮ ਦੇ ਲੋਕ ਇੱਥੇ ਆ ਕੇ ਮੰਦਿਰ ਦੇ ਵਿੱਚ ਕ੍ਰਿਸ਼ਨ ਜੀ ਦੇ ਦਰਸ਼ਨ ਕਰ ਰਹੇ ਨੇ। ਪਾਲਕੀ ਬਹੁਤ ਵਧੀਆ ਇੱਥੇ ਸਜਾਈ ਗਈ ਹੈ। ਜ਼ਿਆਦਾਤਰ ਤਾਂ ਮਥੁਰਾ ਦੇ ਵਿੱਚ, ਜਿੱਥੇ ਕਿ ਉਹਨਾਂ ਦੀ ਜਨਮ ਭੂਮੀ ਹੈ, ਕ੍ਰਿਸ਼ਨ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਜਿੱਥੇ ਜਨਮ ਭੂਮੀ ਹੈ ਮਥੁਰਾ ਦੇ ਵਿੱਚ, ਉੱਥੇ ਬਹੁਤ ਹੀ ਵਧੀਆ ਰੌਣਕਾਂ ਹਰ ਸਾਲ ਦੀ ਤਰ੍ਹਾਂ ਲੱਗਦੀਆਂ ਨੇ। ਪਰ ਕੋਵਿਡ-19 ਦੇ ਦੌਰਾਨ ਇੱਥੇ ਜਿਵੇਂ ਕਿ ਸੰਗਤਾਂ ਦੇ ਵੱਲੋਂ ਘੱਟ ਹੀ ਤਾਦਾਦ ਦੇ ਵਿੱਚ ਉੱਥੇ ਵੀ ਰਸ਼ ਘੱਟ ਹੀ ਸੀਗਾ ਵਰਿੰਦਾਵਨ ਦੇ ਵਿੱਚ ਵੀ, ਤੇ ਇਸ ਵਾਰ 2 ਸਾਲ ਬਾਅਦ ਇਹ ਸਮਾਂ ਆਇਆ ਕਿ ਜਿੱਥੇ ਕਿ ਮੁੜ ਭਾਰਤ ਦੇ ਵਿੱਚ ਸ਼੍ਰੀ ਭਗਵਾਨ ਜੀ ਦੀ ਜੋ ਕਿ ਜਨਮ ਅਸ਼ਟਮੀ ਦੇ ਦੌਰਾਨ ਰੌਣਕਾਂ ਮੁੜ ਲੱਗੀਆਂ ਨੇ। ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਪਟਿਆਲਾ ਦੇ ਜੋ ਕਿ ਸੰਤਾਂ ਦੀ ਕੁਟੀਆ ਦਾ ਮੰਦਿਰ ਹੈ। ਇੱਥੇ ਕ੍ਰਿਸ਼ਨ ਜੀ ਦਾ ਬਹੁਤ ਹੀ ਵੱਡਾ ਮੰਦਿਰ ਹੈ। ਤਾਂ ਅਸੀਂ ਇੱਥੋਂ ਦੇ ਪੰਡਿਤ ਜੀ ਨਾਲ ਗੱਲਬਾਤ ਕਰਾਂਗੇ। ਇੱਥੋਂ ਦੇ ਜੋ ਸ਼ਰਧਾਲੂ, ਦੂਰ ਦੂਰ ਤੋਂ ਸ਼ਰਧਾਲੂ ਆਏ ਹੋਏ ਨੇ ਜਲ ਅਭਿਸ਼ੇਕ ਕਰਨ, ਅਤੇ ਰਾਤ ਦੇ ਟਾਈਮ ਜੋ ਕਿ ਇੱਥੋਂ ਦਾ ਕਿਹਾ ਗਿਆ ਹੈ ਕਿ ਇੱਥੇ ਬਹੁਤ ਹੀ ਵਧੀਆ ਰੌਣਕਾਂ ਲਗਾਈਆਂ ਜਾਣਗੀਆਂ, ਜਗਰਾਤਾ ਵੀ ਹੋ ਸਕਦਾ ਹੈ ਰਾਤ ਨੂੰ। ਇੱਥੇ ਦੂਰ ਦੂਰ ਤੋਂ ਇੱਥੇ ਲੋਕਾਂ ਨੇ ਆਉਣਾ ਹੈ ਰਾਤ ਨੂੰ। ਤਾਂ ਆਪਾਂ ਹੁਣ ਇੱਥੇ ਤੋਂ ਪੰਡਿਤ ਜੀ ਨਾਲ ਗੱਲਬਾਤ ਕਰਾਂਗੇ, ਇੱਥੋਂ ਦੇ ਜੋ ਲੋਕ ਨੇ, ਸ਼ਰਧਾਲੂ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਮੰਦਿਰ ਦਾ ਕਿਆ ਰਹੱਸ ਹੈ ਤੇ ਕਿਉਂ ਇਸ ਦਿਨ ਜ਼ਿਆਦਾ ਇਹ ਮਾਨਤਾ ਦਿੱਤੀ ਜਾਂਦੀ ਹੈ। ਵੈਸੇ ਤਾਂ ਅੱਜ ਦੇ ਦਿਨ ਜੋ ਹੈ ਕਿ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਮਨਾਇਆ ਜਾਂਦਾ, ਉਹਨਾਂ ਦਾ ਜਨਮ ਹੋਇਆ ਸੀ, ਇਸ ਲਈ ਜਨਮ ਅਸ਼ਟਮੀ ਦਾ ਇਹਨੂੰ ਨਾਮ ਦਿੱਤਾ ਜਾਂਦਾ ਹੈ। ਤੇ ਹੁਣ ਅਸੀਂ ਜੋ ਇੱਥੋਂ ਦੇ ਮੰਦਿਰ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਜਾਣਾਂਗੇ ਕਿ ਕਿੰਨੇ ਕੁ ਇੱਥੇ ਰਸ਼ ਹੋਇਆ ਅੱਜ, ਜਿਵੇਂ ਕਿ ਜਨਮ ਅਸ਼ਟਮੀ ਦਾ ਤਿਉਹਾਰ ਹੈ, ਤੇ ਕਿੰਨੇ ਕੁ ਲੋਕ ਇੱਥੋਂ ਆ ਕੇ ਦਰਸ਼ਨ ਕਰਕੇ ਚਲੇ ਗਏ ਨੇ ਜਾਂ ਫਿਰ ਆ ਰਹੇ ਨੇ। ਆਓ ਫਿਰ ਗੱਲ ਕਰਦੇ ਹਾਂ। ਜਿਵੇਂ ਕਿ ਦੇਖੋ, ਇਹ ਤਾਂ ਛੋਟੇ ਛੋਟੇ ਬੱਚੇ ਵੀ ਕ੍ਰਿਸ਼ਨ ਭਗਵਾਨ ਦੇ ਰੂਪ ਦੇ ਵਿੱਚ ਸਜਾਏ ਹੋਏ ਨੇ। ਭਾਰਤ ਦੇ ਵਿੱਚ ਹਰ ਕਿਸੇ ਰੌਣਕਾਂ ਲੱਗੀਆਂ ਹੋਈਆਂ ਨੇ ਅੱਜ ਦੇ ਦਿਨ, ਜਨਮ ਅਸ਼ਟਮੀ ਦੇ ਦਿਨ। ਇੱਥੋਂ ਦੇਖੋ, ਛੋਟੇ ਛੋਟੇ ਬੱਚੇ ਵੀ ਕ੍ਰਿਸ਼ਨ ਦੇ ਰੂਪ ਦੇ ਵਿੱਚ ਸਜਾਏ ਹੋਏ ਨੇ, ਮੁਕਟ ਲਗਾਇਆ ਹੋਇਆ ਹੈ। ਤੇ ਹੁਣ ਆਪਾਂ ਗੱਲ ਕਰਾਂਗੇ ਇੱਥੋਂ ਦੇ ਜੋ ਪ੍ਰਧਾਨ ਨੇ, ਉਹਨਾਂ ਦਾ ਕੀ ਕਹਿਣਾ ਹੈ। ਹਾਂਜੀ ਸਰ, ਇੱਥੋਂ ਦਾ ਜੋ ਮੰਦਿਰ ਹੈ, ਕਿੰਨਾ ਕੁ ਰਸ਼ ਹੈ ਅੱਜ? ਜਿਵੇਂ ਕਿ ਜਨਮ ਅਸ਼ਟਮੀ ਦਾ ਤਿਉਹਾਰ ਪੂਰੇ ਭਾਰਤ ਦੇ ਵਿੱਚ ਮਨਾਇਆ ਜਾ ਰਿਹਾ ਹੈ, ਤਾਂ ਕਿੰਨਾ ਕੁ ਰਸ਼ ਇੱਥੇ ਹੈ?
ਜਨਮ ਅਸ਼ਟਮੀ ਦਾ ਫੰਕਸ਼ਨ ਇੱਥੇ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਇਹ ਸੰਤਾਂ ਦੀ ਕੁਟੀਆ ਹੈ। ਇੱਥੇ ਪਹਿਲਾਂ ਸੰਤ ਰਹਿੰਦੇ ਸੀਗੇ, ਸੰਤ ਹੀ ਪ੍ਰਵਚਨ ਪਾਠ ਪੂਜਾ ਉਰੇ ਕਰਦੇ ਸੀ, ਉਹਨਾਂ ਦੀ ਸਪੁਰਦ ਸੀ ਇਹ ਕੁਟੀਆ। ਲੇਕਿਨ ਉਹਨਾਂ ਨੇ ਆਪਣੇ ਸਰੀਰ ਛੱਡਣ ਤੋਂ ਬਾਅਦ ਇਸ ਨੂੰ ਇਲਾਕੇ ਦੇ ਲੋਕਾਂ ਨੂੰ ਸੰਭਾਤੀ ਇਹ ਕੁਟੀਆ, ਤੇ ਹੁਣ ਇਸ ਨੂੰ ਇੱਕ ਕਮੇਟੀ ਮੈਨੇਜ ਕਰ ਰਹੀ ਹੈ ਤੇ ਬਹੁਤ ਅੱਛੇ ਤਰੀਕੇ ਨਾਲ ਉਰੇ ਫੰਕਸ਼ਨ ਆਰਗੇਨਾਈਜ਼ ਕੀਤੇ ਜਾਂਦੇ ਨੇ। ਤੇ ਜਨਮ ਅਸ਼ਟਮੀ ਦਾ ਜਿਹੜਾ ਅੱਜ ਦਾ ਦਿਨ ਹੈ, ਤੇ ਕਰੋਨਾ ਨੂੰ ਦੇਖਦੇ ਹੋਏ ਵੈਸੇ ਤਾਂ ਸਾਰੇ ਇਹਤਿਆਤ ਵਰਤੇ ਨੇਗੇ ਵੀ ਜਿਹਦੇ ਵਿੱਚ ਕੋਈ ਵੀ ਪਰੇਸ਼ਾਨੀ ਨਾ ਹੋਵੇ।
ਯਾਨੀ ਕਿ ਪੁਖਤਾ ਪ੍ਰਬੰਧ ਕੀਤੇ ਗਏ ਨੇ।
ਹਾਂ, ਕੀਤੇ ਗਏ ਨੇ ਵੀ ਇਸ ਤਰ੍ਹਾਂ ਦਾ ਕੋਈ ਉਹ ਨਾ ਹੋਵੇ, ਇੱਕ ਸਾਈਡ ਤੋਂ ਲੋਕ ਆਉਣਗੇ, ਦੂਜੇ ਪਾਸਿਓਂ ਨਿਕਲ ਜਾਣਗੇ। ਇਸ ਦੇ ਤਿੰਨ ਗੇਟ ਨੇ, ਵੀ ਜ਼ਿਆਦਾ ਰਸ਼ ਨਹੀਂ ਹੋਣ ਦਿੱਤਾ ਜਾਊਗਾ। ਤੇ ਲੇਕਿਨ ਆਸਥਾ ਨੂੰ, ਭਗਤਾਂ ਦੀ ਆਸਥਾ ਨੂੰ ਦੇਖਦੇ ਹੋਏ ਮੰਦਿਰ ਦੀ ਸਜਾਵਟ ਕੀਤੀ ਗਈ ਹੈ ਤੇ ਬਹੁਤ ਹੀ ਵਧੀਆ ਮੰਦਿਰ ਦੇ ਵਿੱਚ ਫੰਕਸ਼ਨ ਆਰਗੇਨਾਈਜ਼ ਹੋਊਗਾ। ਇੱਥੇ ਬਹੁਤ ਕੀਰਤਨ ਮੰਡਲੀ ਬੁਲਾਈ ਗਈ ਹੈ, ਜਿਹੜੀ ਕਿ ਰਾਤ ਨੂੰ 12 ਵਜੇ ਤੱਕ ਕੀਰਤਨ ਕਰੇਗੀ। ਫਿਰ ਕ੍ਰਿਸ਼ਨ ਜਨਮ ਦਾ ਕਰਕੇ ਫੰਕਸ਼ਨ ਉਸ ਤੋਂ ਬਾਅਦ ਹੀ ਖਤਮ ਕੀਤਾ ਜਾਊਗਾ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਰੇ ਲੋਕ ਆਉਣਗੇ ਤੇ ਫੰਕਸ਼ਨ ਦਾ ਆਨੰਦ ਮਾਣਨਗੇ।
ਪੰਡਿਤ ਜੀ, ਆਸ-ਪਾਸ ਦੇ ਲੋਕ ਜਾਂ ਫਿਰ ਦੂਰ ਦੁਰਾਡੇ ਤੋਂ ਵੀ ਲੋਕ ਇੱਥੇ ਆਉਂਦੇ ਨੇ ਮੰਦਿਰ ਦੇ ਵਿੱਚ?
ਹਾਂ, ਸਾਰਾ ਪਟਿਆਲਾ, ਵੈਸੇ ਤਾਂ ਇਸ ਕੁਟੀਆ ਦੀ ਮਾਨਤਾ ਇੰਨੀ ਹੈ ਵੀ ਲੋਕ ਪੰਜਾਬ 'ਚੋਂ ਆਉਂਦੇ ਨੇ, ਲੇਕਿਨ ਜਿਹੜਾ ਇਹ ਤਿਉਹਾਰ ਹੁੰਦੇ ਨੇ ਪਟਿਆਲਾ ਲੈਵਲ ਦੇ ਉੱਤੇ ਮਨਾਇਆ ਜਾਂਦਾ ਹੈ। ਸਾਡੇ ਹਿਸਾਬ ਦੇ ਨਾਲ ਪਟਿਆਲੇ ਦੇ ਵਿੱਚ ਇਸ ਤੋਂ ਸਭ ਤੋਂ ਵਧੀਆ ਇੱਥੇ ਉਹ ਕੀਤਾ ਜਾਂਦਾ। ਇੱਕ ਤਰ੍ਹਾਂ ਦਾ ਪਟਿਆਲੇ 'ਚ ਦਾ ਮੇਲਾ ਭਰਦਾ ਉਰੇ। ਤੇ ਉਰੇ ਇਹਦੇ ਨਾਲ ਨਾਲ ਮੰਦਿਰ ਦੀ ਸਜਾਵਟ, ਝਾਕੀਆਂ, ਕੀਰਤਨ ਤੋਂ ਇਲਾਵਾ ਲੰਗਰ ਦੀ ਬਹੁਤ ਅੱਛੀ ਵਿਵਸਥਾ ਕੀਤੀ ਜਾਂਦੀ ਹੈ, ਜਿਸ ਨੂੰ ਲੋਕਾਂ ਦੇ ਸਹਿਯੋਗ ਨਾਲ ਬੜੀ ਸਰਾਹਨਾ ਤੇ ਤਾਰੀਫ ਹੁੰਦੀ ਹੈ। ਤੇ ਰਾਤ ਨੂੰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਲੰਗਰ ਖਾਣਗੇ।
ਇਹ ਪੰਡਿਤ ਜੀ, ਸਿਰਫ ਜਨਮ ਅਸ਼ਟਮੀ ਨੂੰ ਵੀ ਦੇ ਇਲਾਵਾ ਜਿਵੇਂ ਕਿ ਸ਼ਿਵਰਾਤਰੀ ਦਾ ਤਿਉਹਾਰ ਹੁੰਦਾ ਹੈ, ਸ਼ਿਵ ਜੀ ਦੀ ਮਾਨਤਾ ਹੁੰਦੀ ਹੈ, ਤਾਂ ਉਸ ਦਿਨ ਕਿੰਨਾ ਕੁ ਇੱਥੇ ਰਸ਼ ਹੁੰਦਾ ਹੈ?
ਸ਼ਿਵਰਾਤਰੀ, ਜਨਮ ਅਸ਼ਟਮੀ, ਇੱਕ ਗੁਰੂ ਪੂਰਨਿਮਾ ਦਾ ਫੰਕਸ਼ਨ ਅਸੀਂ ਮਨਾਉਂਦੇ ਹਾਂ। ਇਹ ਤਿੰਨ ਚਾਰ ਵੱਡੇ ਫੰਕਸ਼ਨ ਹੈ ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਹੈ ਤੇ ਮਹਾਰਾਜ ਦਾ, ਪਰਮਾਤਮਾ ਦਾ ਆਸ਼ੀਰਵਾਦ ਲੈਂਦੇ ਹੈ ਤੇ ਬੜੀ ਵਧੀਆ ਆਸਥਾ ਬਣੀ ਹੋਈ ਹੈ ਤੇ ਬਹੁਤ ਅੱਛੀ ਰੌਣਕ ਹੈ।
ਵੈਸੇ ਜਿਵੇਂ ਕਿ ਕੋਈ ਤਿਉਹਾਰ ਹੋ ਗਿਆ ਉਦੋਂ ਹੀ ਜਾਂ ਫਿਰ ਉਸ ਤੋਂ ਇਲਾਵਾ ਵੀ ਇੱਥੇ ਕਿੰਨਾ ਕੁ ਰਸ਼ ਹੁੰਦਾ ਹੈ ਲੋਕਾਂ ਦਾ?
ਇੱਥੇ ਤਕਰੀਬਨ ਰੋਜ਼ ਦੇ ਮੁਤਾਬਕ ਤਾਂ ਰੂਟੀਨ ਦੇ ਹੀ ਉਹ ਹੈ ਭਗਤ ਹੈ। ਵੈਸੇ ਤਾਂ ਇਹਦੀ ਮਾਨਤਾ ਜਿਹੜੀ ਪੁਰਾਣੀ ਹੈ ਵੀ ਜਿਵੇਂ ਸੰਤਾਂ ਦੇ ਟਾਈਮ ਤਾਂ ਬਹੁਤ ਪੁਰਾਣੇ ਭਗਤ ਸੀਗੇ, ਉਹਨਾਂ 'ਚੋਂ ਜਿਹੜੇ ਉਹਨਾਂ ਦੇ ਸਮੇਂ ਦੇ ਸੀਗੇ ਬਹੁਤ ਭਗਤ ਜਿਹੜੇ ਸਰੀਰ ਛੱਡ ਗਏ ਨੇਗੇ। ਮਤਲਬ ਹੁਣ ਉਹਨਾਂ ਦੇ ਬੱਚੇ ਕੋਈ ਜੇ ਕੋਈ ਅਮਰੀਕਾ 'ਚ ਸੈੱਟ ਹੈ ਜਾਂ ਬਾਹਰ ਸੈੱਟ ਹੈ, ਉੱਥੋਂ ਵੀ ਸਾਨੂੰ ਡੋਨੇਸ਼ਨ ਤੇ ਸਹਿਯੋਗ, ਤੇ ਜਦੋਂ ਇੰਡੀਆ ਦੇ ਵਿੱਚ ਆਉਂਦੇ ਨੇ, ਉਰੇ ਮੱਥਾ ਟੇਕਣ ਆਉਂਦੇ ਨੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਕੁਟੀਆ ਦਾ ਬਹੁਤ ਅੱਛਾ ਪ੍ਰਬੰਧ ਹੈ।
ਕਿੰਨੇ ਸਾਲ ਪੁਰਾਣੇ ਇੱਥੇ ਕੁਟੀ ਹੈ ਇਹ?
ਕੁਟੀਆ ਇਹ ਕਮ ਸੇ ਕਮ 100 ਸਾਲ ਪੁਰਾਣੀ ਹੈ। ਇੱਥੇ ਬੜੇ ਹੀ ਉੱਚ ਕੋਟੀ ਦੇ ਸੰਤ ਸੀਗੇ। ਉਹ ਆਪਣਾ ਬਹੁਤ ਅਮੀਰ ਪਰਿਵਾਰ, ਜਿਵੇਂ ਰਜਵਾੜੇ ਪਰਿਵਾਰ ਬਠਿੰਡੇ ਕੋਲੋਂ ਕਿਸੇ ਜੱਟ ਫੈਮਿਲੀ ਦੇ ਸੰਤ ਸੀਗੇ। ਉਹਨਾਂ ਨੇ ਆਪਣਾ ਪਰਿਵਾਰ ਨੂੰ ਛੱਡ ਕੇ ਸੰਤ ਚੋਲਾ ਪਾ ਲਿਆ ਸੀਗਾ ਤੇ ਉਹ ਉਹਨਾਂ ਦਾ ਸਾਨੇ ਤਾਂ ਉਹਨਾਂ ਦੇ ਦਰਸ਼ਨ ਨਹੀਂ ਕੀਤੇ, ਲੇਕਿਨ ਸੁਣਨ ਦੇ ਵਿੱਚ ਆਇਆ ਵੀ ਉਹ ਇੱਕ ਰੱਬੀ ਅਵਤਾਰ ਜੈਸਾ ਹੀ ਕੰਮ ਸੀਗਾ। ਉਹ ਜੋ ਭਗਤ ਨੂੰ ਜੋ ਕਹਿ ਦਿੰਦੇ ਸੀਗੇ, ਉਹ ਉਸ ਦੀ ਮਨੋਕਾਮਨਾ ਪੂਰੀ ਹੁੰਦੀ ਸੀ।
ਤੇ ਇੱਥੇ ਪੰਡਿਤ ਜੀ, ਜਿਵੇਂ ਅੱਜ ਜਲ ਚੜਾਉਣ ਆਏ ਸੀ, ਤਾਂ ਜਲ ਕਿੰਨੇ ਕੁ ਵਜੇ ਤੱਕ ਇੱਥੇ ਚੜਾਇਆ ਗਿਆ, ਸ਼੍ਰੀ ਅਭਿਸ਼ੇਕ ਕੀਤਾ ਗਿਆ?
ਅਭਿਸ਼ੇਕ ਹੁਣ ਰਾਤ ਨੂੰ 12 ਵਜੇ ਜਦੋਂ ਜਨਮ ਹੋਊਗਾ ਕ੍ਰਿਸ਼ਨ ਭਗਵਾਨ ਦਾ, ਫਿਰ ਉਹਨਾਂ ਦਾ ਅਭਿਸ਼ੇਕ ਕੀਤਾ ਜਾਏਗਾ ਤੇ ਫਿਰ ਉਸ ਤੋਂ ਬਾਅਦ ਆਰਤੀ ਵਗੈਰਾ ਹੋ ਕੇ ਪ੍ਰਸ਼ਾਦ ਵਿਤਰਨ ਹੋਏਗਾ।
ਜਿਵੇਂ ਕਿ ਅਸੀਂ ਇੱਥੋਂ ਦੇ ਪੰਡਿਤ ਜੀ ਨਾਲ ਗੱਲ ਕੀਤੀ, ਇਹਨਾਂ ਨੇ ਵਧੀਆ ਤਰੀਕੇ ਨਾਲ ਦੱਸਿਆ ਕਿ ਇਹ 100 ਸਾਲ ਪੁਰਾਣਾ ਮੰਦਿਰ ਹੈ, ਇਸ ਲਈ ਇਸ ਨੂੰ ਸੰਤਾਂ ਦੀ ਕੁਟੀਆ ਦਾ ਨਾਮ ਦਿੱਤਾ ਗਿਆ ਹੈ ਮੰਦਿਰ ਨੂੰ। ਤੇ ਇੱਥੇ ਬਹੁਤ ਹੀ ਵਧੀਆ ਮੰਦਿਰ। ਅੱਜ ਦੇ ਜੋ ਦਿਨ ਹੈ, ਜਨਮ ਅਸ਼ਟਮੀ ਦਾ ਜੋ ਦਿਨ ਹੈ, ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਹੈ ਅੱਜ, ਤਾਂ ਉਹਨਾਂ ਦੇ ਮੱਦੇਨਜ਼ਰ ਅੱਜ ਪੂਰਾ ਹੀ ਤੁਸੀਂ ਦੇਖ ਹੀ ਸਕਦੇ ਹੋ ਕਿ ਮੰਦਿਰ ਸਜਾਇਆ ਗਿਆ ਹੈ। ਇੱਥੇ ਰਾਤ ਨੂੰ ਕੀਰਤਨ ਵੀ ਹੋਣਾ, 12 ਵਜੇ ਤੱਕ ਧੂਮ-ਧਾਮ ਦੇ ਨਾਲ ਲੋਕਾਂ ਦੇ ਵੱਲੋਂ ਕੀਰਤਨ ਵੀ ਕੀਤਾ ਜਾਣਾ ਹੈ, ਜੋ ਕਿ ਦੂਰ ਦੁਰਾਡੇ ਤੋਂ ਲੋਕਾਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਲਗਾਉਣੀ ਹੈ ਮੰਦਿਰ ਦੇ ਵਿੱਚ। ਤੇ ਅੱਜ ਦੇ ਦਿਨ ਲੋਕਾਂ ਦੇ ਵੱਲੋਂ ਉਪਵਾਸ ਵੀ ਰੱਖੇ ਜਾਂਦੇ ਨੇ, ਤਾਂ ਸ਼ਿਵਰਾਤਰੀ ਨੂੰ ਵੀ ਉਪਵਾਸ ਰੱਖੇ ਜਾਂਦੇ ਤੇ ਅੱਜ ਜੋ ਜਨਮ ਅਸ਼ਟਮੀ ਦਿਨ ਵੀ ਕ੍ਰਿਸ਼ਨ ਭਗਵਾਨ ਜੀ ਨੂੰ ਖੁਸ਼ ਕਰਨ ਦੇ ਲਈ ਉਪਵਾਸ ਵੀ ਰੱਖੇ ਜਾਂਦੇ ਨੇ। ਤੇ ਵੱਖ-ਵੱਖ ਮੰਦਿਰਾਂ ਦੇ ਵਿੱਚ, ਇਕੱਲੇ ਇਸੇ ਮੰਦਿਰ ਦੇ ਵਿੱਚ ਨਹੀਂ, ਸ਼ਹਿਰ ਦੇ ਵੱਖ-ਵੱਖ, ਭਾਰਤ ਦੇ ਹੀ ਸਾਰੇ ਹੀ ਮੰਦਿਰਾਂ ਦੇ ਵਿੱਚ ਅੱਜ ਦੇ ਦਿਨ ਕੀਰਤਨ ਕੀਤੇ ਜਾ ਰਹੇ ਨੇ। ਕ੍ਰਿਸ਼ਨ ਜੀ ਦੀ ਜੋ ਕਿ ਉਹਨਾਂ ਨੂੰ ਸਜਾਇਆ ਜਾ ਰਿਹਾ, ਪਾਲਕੀ ਸਜਾਈ ਜਾ ਰਹੀ ਹੈ, ਛੋਟੇ ਛੋਟੇ ਬੱਚਿਆਂ ਨੂੰ ਵੀ ਕ੍ਰਿਸ਼ਨ ਦੇ ਰੂਪ ਦੇ ਵਿੱਚ ਸਜਾਇਆ ਜਾ ਰਿਹਾ। ਤੇ ਚਲੋ ਹੁਣ ਆਪਾਂ ਇੱਥੋਂ ਦੇ ਜੋ ਸ਼ਰਧਾਲੂ ਆਏ ਹੋਏ ਨੇ ਦਰਸ਼ਨ ਕਰਨ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ, ਇੱਥੇ ਜੋ ਮੰਦਿਰ ਦੇ ਵਿੱਚ ਸ਼ਰਧਾਲੂ ਆਏ ਹੋਏ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਅੱਜ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਅੱਜ ਜਿਵੇਂ ਕਿ ਪੂਰੇ ਭਾਰਤ ਦੇ ਵਿੱਚ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ, ਤਾਂ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਜ਼ਿਆਦਾ ਚੰਗਾ ਲੱਗ ਰਿਹਾ। ਸਾਰੀ ਜਗ੍ਹਾ ਬਹੁਤ ਜ਼ੋਰੋ ਸ਼ੋਰੋ ਨਾਲ ਤਿਆਰੀਆਂ ਹੋ ਰਹੀਆਂ ਨੇ, ਅਲੱਗ-ਅਲੱਗ ਜਗ੍ਹਾ ਤੇ ਝਾਂਕੀਆਂ ਹੋ ਰਹੀਆਂ। ਜਿਵੇਂ ਤੁਸੀਂ ਦੇਖ ਸਕਦੇ ਹੋ, ਕੁਟੀਆ ਦੇ ਵਿੱਚ ਵੀ ਸਵੇਰ ਤੋਂ ਲੋਕ ਲੱਗੇ ਹੋਏ ਨੇ ਝਾਕੀਆਂ ਤਿਆਰ ਕਰਨ ਵਾਸਤੇ। ਰਾਤ ਨੂੰ ਬਹੁਤ ਵਧੀਆ ਇੱਥੇ ਲਾਈਟਾਂ ਦੇ ਨਾਲ ਬਹੁਤ ਜ਼ਿਆਦਾ ਸਜਾਇਆ ਜਾਏਗਾ।
ਤੇ ਤੁਸੀਂ ਕਿੱਥੋਂ, ਲੋਕਲ ਹੀ ਹੋ ਜਾਂ ਫਿਰ ਦੂਰ ਤੋਂ ਹੀ ਆਏ ਹੋ?
ਨਹੀਂ, ਅਸੀਂ ਲੋਕਲ ਹੈ, ਪਟਿਆਲਾ ਤੋਂ ਹੀ ਹਾਂ ਅਸੀਂ ਵੀ।
ਤੁਸੀਂ ਫਾਸਟ ਵੀ ਰੱਖਿਆ ਹੋਗਾ ਵੈਸੇ ਅੱਜ ਦੇ ਦਿਨ, ਜਿਵੇਂ ਫਾਸਟ ਰੱਖੇ ਜਾਂਦੇ ਨੇ, ਤਾਂ ਤੁਸੀਂ ਫਾਸਟ ਰੱਖਿਆ?
ਹਾਂਜੀ, ਮੈਂ ਹਰ ਸਾਲ ਜਨਮਾਸ਼ਟਮੀ ਦਾ ਵਰਤ ਰੱਖਦੀ ਹਾਂ, ਕਿਉਂਕਿ ਖੁਦ ਤੋਂ ਮਨ ਦੇ ਵਿੱਚ ਹੁੰਦਾ ਹੈ ਕਿ ਹਾਂ ਵੀ ਖੁਸ਼ੀ ਮਿਲਦੀ ਹੈ ਇੱਕ, ਹਾਂ ਵੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਤੇ ਇਸ ਕਰਕੇ।
ਇੱਕ ਖੁਸ਼ੀ ਦੇ ਲਈ ਫਾਸਟ ਰੱਖਿਆ ਜਾਂਦਾ ਹੈ। ਅਸੀਂ ਇੱਥੋਂ ਦੇ ਜੋ ਸ਼ਰਧਾਲੂ ਆਏ ਹੋਏ ਸੀਗੇ ਦਰਸ਼ਨ ਕਰਨ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਜੋ ਫਾਸਟ ਰੱਖੇ ਜਾਂਦੇ ਨੇ ਉਹ ਕ੍ਰਿਸ਼ਨ ਭਗਵਾਨ ਨੂੰ ਖੁਸ਼ ਕਰਨ ਲਈ ਜਾਂ ਫਿਰ ਆਪਣੇ ਮਨ ਦੀ ਖੁਸ਼ੀ ਹੁੰਦੀ ਹੈ ਕਿ ਅੱਜ ਉਹਨਾਂ ਦਾ ਬਰਥਡੇ ਹੈ, ਉਹਨਾਂ ਦਾ ਅੱਜ ਜਨਮ ਦਿਨ ਹੈ। ਇਸ ਦੇ ਮੱਦੇਨਜ਼ਰ ਅੱਜ ਦੇ ਦਿਨ ਸ਼ਰਧਾਲੂਆਂ ਵੱਲੋਂ ਜੋ ਕਿ ਫਾਸਟ ਵੀ ਰੱਖੇ ਜਾਂਦੇ ਨੇ। ਤੇ ਇੱਥੇ ਤਾਂ ਕਿਹਾ ਹੀ ਜਾ ਰਿਹਾ, ਪੰਡਿਤ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਕਿਹਾ ਕਿ ਇੱਥੇ ਸ਼ਾਮ ਨੂੰ ਬੜੀ ਧੂਮ-ਧਾਮ ਦੇ ਨਾਲ ਇਸ ਮੰਦਿਰ ਦੀ ਜੋ ਲਾਈਟਿੰਗ ਕੀਤੀ ਹੋਈ ਹੈ, ਵਧੀਆ ਤਰੀਕੇ ਨਾਲ ਸਜਾਇਆ ਗਿਆ ਹੈ ਤੇ ਸ਼ਾਮ ਨੂੰ ਬੜੇ ਹੀ ਧੂਮ-ਧਾਮ ਨਾਲ ਇੱਥੇ ਕੀਰਤਨ ਵੀ ਹੋਣਗੇ ਤੇ ਇੱਥੇ ਜੋ ਕਿ ਝਾਕੀਆਂ ਵੀ ਨਿਕਲਣਗੀਆਂ ਸ਼੍ਰੀ ਕ੍ਰਿਸ਼ਨ ਜੀ ਦੀਆਂ। ਤੇ ਚਲੋ ਹੁਣ ਆਪਾਂ ਮੰਦਿਰ ਦੇ ਦਰਸ਼ਨ ਕਰ ਲੈਂਦੇ ਹਾਂ ਤੇ ਨਾਲੇ ਤੁਹਾਨੂੰ ਵੀ ਕਰਾਉਂਦੇ ਹਾਂ। ਆਓ ਫਿਰ ਚੱਲਦੇ ਹਾਂ। ਜਿਵੇਂ ਕਿ ਅਸੀਂ ਇੱਥੇ ਮੰਦਿਰ ਦੇ ਦਰਸ਼ਨ ਕੀਤੇ ਤਾਂ ਦੇਖੋ ਤੁਸੀਂ ਕਿੰਨਾ ਵਧੀਆ ਇੱਥੇ ਕ੍ਰਿਸ਼ਨ ਜੀ ਦਾ ਜੋ ਝੂਲਾ ਸਜਾਇਆ ਗਿਆ ਹੈ। ਪਾਲਕੀ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੋਂ ਸਜਾਈ ਗਈ ਹੈ। ਇਕੱਲਾ ਇਹ ਮੰਦਿਰ ਨਹੀਂ ਤਾਂ ਬਾਕੀ ਹੋਰ ਵੀ ਇੱਥੇ ਸਾਰੇ ਮੰਦਿਰ ਮੌਜੂਦ ਨੇ। ਇਸ ਮੰਦਿਰ ਦੇ ਵਿੱਚ ਕਾਫੀ ਵੱਡਾ ਮੰਦਿਰ ਹੈ, ਤਾਂ ਹਾਂ ਸਾਰੇ ਕਿਤੇ ਤੋਂ ਇਹ ਮੰਦਿਰ ਅੱਜ ਦੇ ਦਿਨ ਲਈ ਸਜਾਇਆ ਗਿਆ ਹੈ। ਤਾਂ ਇੱਥੋਂ ਜੋ ਕਿ ਦੂਰ ਦੂਰ ਤੋਂ ਵੀ ਲੋਕ ਇੱਥੇ ਆਉਂਦੇ ਨੇ, ਮੰਦਿਰ ਦੇ ਵਿੱਚ ਦਰਸ਼ਨ ਕਰਨ ਲਈ ਆਉਂਦੇ ਨੇ। ਅੱਜ ਦੇ ਦਿਨ ਜੋ ਕਿ ਇੱਕ ਬਹੁਤ ਹੀ ਜ਼ਿਆਦਾ ਮਾਨਤਾ ਮੰਨੀ ਜਾਂਦੀ ਹੈ, ਭਾਰਤ ਦੇ ਵਿੱਚ ਇੱਕ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਇੱਕ ਪਾਸੇ ਤਾਂ ਵਰਿੰਦਾਵਨ ਦੇ ਵਿੱਚ ਰਾਸਲੀਲਾ ਦੇਖਣ ਨੂੰ ਮਿਲ ਰਹੀ ਹੈ, ਉੱਥੇ ਬਹੁਤ ਹੀ ਜ਼ਿਆਦਾ ਰੌਣਕਾਂ ਲੱਗੀ, ਤੇ ਦੂਜੇ ਪਾਸੇ ਭਾਰਤ ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ, ਪਿੰਡਾਂ ਦੇ ਮੰਦਿਰਾਂ ਦੇ ਵਿੱਚ ਕ੍ਰਿਸ਼ਨ ਜੀ ਦੀ ਪਾਲਕੀਆਂ ਸਜਾਈਆਂ ਗਈਆਂ ਨੇ, ਮੂਰਤੀਆਂ ਸਜਾਈਆਂ ਗਈਆਂ ਨੇ ਤੇ ਛੋਟੇ-ਛੋਟੇ ਬੱਚੇ ਵੀ ਅੱਜ ਦੇ ਦਿਨ ਸਜੇ ਹੋਏ ਨੇ ਕ੍ਰਿਸ਼ਨ ਜੀ ਦੇ ਰੂਪ ਦੇ ਵਿੱਚ। ਤੇ ਆਓ ਫਿਰ ਬਾਕੀ ਦੇ ਮੰਦਿਰ ਦੇ ਵੀ ਦਰਸ਼ਨ ਕਰ ਲੈਂਦੇ ਹਾਂ। ਇਹ ਦੇਖੋ ਕਿੰਨਾ ਵਧੀਆ ਇੱਥੇ ਝੂਲਾ ਸਜਾਇਆ ਗਿਆ ਹੈ ਕਿ ਮਹਾਰਾਜ ਕ੍ਰਿਸ਼ਨ ਜੀ ਦਾ। ਤੇ ਇੱਥੇ ਆਉਂਦੇ ਨੇ ਜੋ ਜਲ ਚੜਾਉਣ, ਦੁਪਹਿਰ ਵੇਲੇ ਵੀ ਇੱਥੇ ਜਲ ਚੜਾਇਆ ਜਾਂਦਾ, ਤਾਂ ਉਹਨਾਂ ਵੱਲੋਂ ਵੀ ਜੋ ਸੰਗਤਾਂ ਇੱਥੇ ਜਲ ਚੜਾਉਣ ਲਈ ਆਉਂਦੀਆਂ ਨੇ ਤਾਂ ਉਹਨਾਂ ਵੱਲੋਂ ਇੱਥੇ ਕ੍ਰਿਸ਼ਨ ਜੀ ਨੂੰ ਝੁਲਾਇਆ ਵੀ ਜਾਂਦਾ ਹੈ ਤੇ ਜਲ ਅਭਿਸ਼ੇਕ ਵੀ ਕੀਤਾ ਜਾਂਦਾ ਤੇ ਰਾਤ ਦੇ ਟਾਈਮ ਵੀ ਇੱਥੇ ਜਲ ਅਭਿਸ਼ੇਕ ਕੀਤਾ ਜਾਊਗਾ। ਤੇ ਜੋ ਕਿ ਸ਼ਰਧਾਲੂਆਂ ਨੇ ਫਾਸਟ ਰੱਖਿਆ ਹੋਇਆ, ਉਹ ਰਾਤ ਨੂੰ 12 ਵਜੇ ਤੋਂ ਬਾਅਦ ਉਹਨਾਂ ਵੱਲੋਂ ਫਾਸਟ ਕ੍ਰਿਸ਼ਨ ਜੀ ਨੂੰ ਜਲ ਅਭਿਸ਼ੇਕ ਕਰਕੇ ਫਿਰ ਹੀ ਫਾਸਟ ਦੇ ਦਰਸ਼ਨ ਕੀਤੇ। ਤੇ ਅਸੀਂ ਇੱਥੇ ਅੰਦਰ ਆਏ ਤਾਂ ਅੰਦਰ ਦੇਖ ਹੀ ਸਕਦੇ ਹੋ ਮੇਰੇ ਪਿੱਛੇ ਕਿ ਕਿਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦੀਆਂ ਮੂਰਤੀਆਂ ਰਾਧਾ ਰਾਣੀ ਦੇ ਨਾਲ ਸਜਾਈਆਂ ਗਈਆਂ ਨੇ। ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਵਧੀਆ ਇੱਥੇ ਮੂਰਤੀਆਂ ਬੜੇ ਵਧੀਆ ਹੀ ਤਰੀਕੇ ਦੇ ਨਾਲ ਡੈਕੋਰੇਟ ਕੀਤਾ ਗਿਆ ਹੈ ਪੂਰਾ ਮੰਦਿਰ, ਮੂਰਤੀਆਂ ਵੀ ਸਜਾਈਆਂ ਗਈਆਂ ਨੇ ਅੱਜ ਦੇ ਦਿਨ। ਇਕੱਲੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਮੂਰਤੀ ਇੱਥੇ ਮੌਜੂਦ ਨੇ, ਇੱਥੇ ਵੱਖ-ਵੱਖ ਸਾਰੇ ਹੀ ਜੋ ਕਿ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਵੀ ਮੌਜੂਦ ਨੇ। ਜਿਵੇਂ ਕਿ ਦੇਖ ਸਕਦੇ ਹੋ ਸ਼੍ਰੀ ਲక్ష్ਮੀ ਨਾਰਾਇਣ ਜੀ ਦੀ ਵੀ ਮੂਰਤੀ ਇੱਥੇ ਸਥਿਤ ਹੈ, ਸ਼੍ਰੀ ਰਾਮ ਦਰਬਾਰ ਜੀ ਦੀ ਵੀ, ਗੰਗਾ ਮਾਤਾ ਜੀ ਦੀ ਵੀ ਮੂਰਤੀ ਸਥਿਤ ਹੈ। ਤੇ ਆਓ ਫਿਰ ਅੱਗੇ ਚੱਲਦੇ ਹਾਂ, ਅੱਗੇ ਦਾ ਦੇਖਦੇ ਹਾਂ ਵੀ ਕਿਹੜੀ ਕਿਹੜੀ ਮੂਰਤੀਆਂ ਇੱਥੇ ਸਥਿਤ ਨੇ ਮੰਦਿਰ ਦੇ ਵਿੱਚ। ਤੇ ਜਿਵੇਂ ਕਿ ਅਸੀਂ ਤੁਹਾਨੂੰ ਇੱਥੇ ਦੀ ਜੋ ਮੂਰਤੀਆਂ ਦਿਖਾਈਆਂ ਨੇ, ਕਿਵੇਂ ਕਿਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਡੈਕੋਰੇਟ ਕੀਤੀਆਂ ਗਈਆਂ ਨੇ ਅੱਜ ਦੇ ਦਿਨ। ਤੇ ਚਲੋ ਇੱਥੋਂ ਦੇ ਜੋ ਸ਼ਰਧਾਲੂ ਨੇ, ਕੁਝ ਹੋਰ ਸ਼ਰਧਾਲੂਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਫਿਰ ਚੱਲਦੇ ਹਾਂ। ਇੱਥੋਂ ਦੇ ਜੋ ਸ਼ਰਧਾਲੂ ਆਏ ਹੋਏ ਨੇ ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਇੱਥੇ।
ਹਾਂਜੀ, ਜੈ ਜੈ ਸ਼੍ਰੀ ਕ੍ਰਿਸ਼ਨਾ।
ਹਾਂਜੀ, ਨਮਸਕਾਰ ਮੈਮ।
ਇੱਥੇ ਜਨਮ ਅਸ਼ਟਮੀ ਤੇ ਇਹ ਵਾਲਾ ਮੰਦਿਰ ਬਹੁਤ ਅੱਛਾ, ਬਹੁਤ ਅੱਛਾ ਸਜਾਇਆ ਗਿਆ ਹੈ ਔਰ ਇੱਥੇ ਬਹੁਤ ਅੱਛਾ ਅਰੇਂਜਮੈਂਟ ਹੈ। ਅਸੀਂ ਹਰ ਸਾਲ ਇੱਥੇ ਹੀ ਆਉਂਦੇ ਹਾਂ। ਜੈ ਸ਼੍ਰੀ ਕ੍ਰਿਸ਼ਨਾ। ਮੈਂ ਕ੍ਰਿਸ਼ਨ ਭਗਵਾਨ ਜੀ ਨੂੰ ਇਹੀ ਬੇਨਤੀ ਕਰਾਂਗੀ ਔਰ ਮੱਥਾ ਟੇਕਾਂਗੀ ਔਰ ਸਭ ਵਾਸਤੇ ਸੁੱਖ ਸ਼ਾਂਤੀ ਮੰਗਾਂਗੀ। ਸ਼੍ਰੀ ਕ੍ਰਿਸ਼ਨ ਜੀ ਸਭ ਦੇ ਦਿਲਾਂ 'ਚ ਵਸ ਕੇ ਸਭ ਨੂੰ ਸ਼ਾਂਤੀ ਦੇਣ, ਘਰ ਸੁੱਖ ਸ਼ਾਂਤੀ ਹੋਏ ਸਭ ਦੇ ਅੰਦਰ, ਸਭ ਨੂੰ ਆਪਣੇ ਦਰੋਂ ਘਰੋਂ ਦੇਣ। ਭਗਵਾਨ ਕ੍ਰਿਸ਼ਨ ਜੀ ਸਭ ਤੇ ਕਿਰਪਾ ਕਰਨ।
ਤੇ ਮੈਮ, ਤੁਸੀਂ ਇੱਥੇ ਆਸ-ਪਾਸ ਤੋਂ ਆਏ ਹੋ ਜਾਂ ਫਿਰ ਦੂਰ ਤੋਂ ਆਏ ਹੋ?
ਨਹੀਂ ਜੀ, ਅਸੀਂ ਇੱਥੇ ਪਿੱਛੇ ਸੰਤ ਨਗਰ ਤੋਂ ਪਿਛਲੇ ਮਹੱਲੇ ਚੋਂ ਹੀ ਆਏ ਹਾਂ ਜੀ। ਹਾਂਜੀ।
ਤੇ ਤੁਸੀਂ ਇੱਥੇ ਬੈਠੇ ਹੋ, ਸਵੇਰ ਦੇ ਹੀ ਬੈਠੇ ਹੋ ਜਾਂ ਫਿਰ ਤੁਸੀਂ ਦੁਪਹਿਰ ਟਾਈਮ ਆਏ ਹੋ ਇੱਥੇ?
ਨਹੀਂ ਜੀ, ਅਸੀਂ ਹੁਣ ਹੀ ਆਏ ਹਾਂ, ਮੱਥਾ ਟੇਕਣ ਆਏ ਹਾਂ, ਥੋੜ੍ਹੀ ਇੱਥੇ ਸਜਾਵਟ ਦੇਖਣ ਆਏ ਹਾਂ ਅਤੇ ਬਾਕੀ ਅਸੀਂ ਸ਼ਾਮ ਨੂੰ ਹੀ ਇੱਥੇ ਆਵਾਂਗੇ ਅਤੇ ਹਾਂ, ਥੋੜ੍ਹੀ ਦੇਰ ਇੱਥੇ।
ਤੇ ਤੁਸੀਂ ਸਪੈਸ਼ਲ ਇੱਕ ਸਜਾਵਟ ਉਹ ਲਈ ਬੈਠੇ ਹੋ, ਦੇਖਣ ਲਈ ਬੈਠੇ ਹੋ, ਜਾਣੀ ਕਿ ਸਜਾਵਟ ਹੈ ਜੋ ਡੈਕੋਰੇਸ਼ਨ ਹੈ ਇੱਥੋਂ ਦੀ ਮੰਦਿਰ ਦੀ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕੀਤੀ ਗਈ ਹੈ। ਤੇ ਮੈਮ, ਤੁਸੀਂ ਫਾਸਟ ਵੀ ਰੱਖਿਆ ਹੋਊਗਾ ਅੱਜ?
ਨਹੀਂ ਜੀ, ਮੈਂ ਫਾਸਟ ਤਾਂ ਨਹੀਂ ਰੱਖਦੀ, ਮੈਂ ਕਦੀ ਵੀ ਨਹੀਂ ਰੱਖਿਆ, ਮਗਰ ਇਹ ਜ਼ਰੂਰ ਹੈ ਕਿ ਮੈਂ ਮੱਥਾ ਟੇਕਣ ਜ਼ਰੂਰ ਆਉਂਦੀ।
ਮਨ ਦੇ ਵਿੱਚ ਸ਼ਰਧਾ ਜ਼ਰੂਰ ਹੈ।
ਹਾਂਜੀ, ਮਨ 'ਚ ਸ਼ਰਧਾ ਬਹੁਤ ਜ਼ਿਆਦਾ ਹੈ ਔਰ ਮੈਂ ਸਭ ਲਈ ਇਹੀ ਪ੍ਰੇਅਰ ਕਰਾਂਗੀ ਕਿ ਕ੍ਰਿਸ਼ਨ ਭਗਵਾਨ ਜੀ ਇਸ ਜਨਮ ਅਸ਼ਟਮੀ ਦੇ ਉੱਪਰ ਸਭ ਦੇ ਦਿਲਾਂ ਦੇ ਵਿੱਚ ਆ ਕੇ ਸਭ ਨੂੰ ਮਾਫ ਕਰਨ, ਜੋ ਵੀ ਹੈ ਉਹਨਾਂ ਦਾ ਕੀਤੇ ਕਰਮ, ਔਰ ਉਹਨਾਂ ਨੂੰ ਸ਼ੁਭ ਕਰਮ ਕਰਨ ਵਾਸਤੇ ਅੱਗੇ ਤੋਂ ਪ੍ਰੇਰਨਾ ਦੇਣ ਔਰ ਸਭ ਦੇ ਦਿਲਾਂ ਦੇ ਵਿੱਚ।
ਤੇ ਮੈਮ, ਤੁਸੀਂ ਤਾਂ ਲਵੇ ਰਹਿੰਦੇ ਹੋ ਤੇ ਤੁਹਾਨੂੰ ਪਤਾ ਹੋਵੇਗਾ ਜਿਵੇਂ ਕਿ ਕੋਵਿਡ-19 ਦਾ ਜੋ ਕਿ ਸਮਾਂ ਚਲਾ ਗਿਆ, ਵੈਸੇ ਤਾਂ ਚੱਲ ਵੀ ਰਿਹਾ ਹੈ ਨਾ, ਤਾਂ ਉਸ ਟਾਈਮ ਇਸ ਮੰਦਿਰ ਦੇ ਕਿਆ ਹਾਲਾਤ ਸੀਗੇ? ਪਿਛਲੀ ਜਨਮ ਅਸ਼ਟਮੀ ਨਾਲੋਂ ਇਸ ਵਾਰ ਦੀ ਜੋ ਜਨਮ ਅਸ਼ਟਮੀ ਹੈ, ਕਿਆ ਫਰਕ ਰਿਹਾ ਹੈ?
ਹਾਂਜੀ, ਪਿਛਲੀ ਜਨਮ ਅਸ਼ਟਮੀ 'ਤੇ ਵੀ ਲੋਕ ਆਏ ਸੀਗੇ, ਮਗਰ ਉਦੋਂ ਬਿਮਾਰੀ ਦਾ ਜ਼ਿਆਦਾ ਜ਼ੋਰ ਹੈ ਸੀ। ਸਾਰਿਆਂ ਦੇ ਦਿਲਾਂ ਵਿੱਚ ਬਹੁਤ ਜ਼ਿਆਦਾ ਇੱਕ ਡਰ ਸੀ ਔਰ ਬਹੁਤ ਮਤਲਬ ਕਿ ਆਏ ਸੀ ਮਗਰ ਰੌਣਕ ਘੱਟ ਹੈਗੀ ਸੀਗੀ ਔਰ ਕੋਈ ਲੰਗਰ ਵਗੈਰਾ ਦਾ ਵੀ ਕੋਈ ਨਹੀਂ ਸੀ। ਮਗਰ ਇਸ ਵਾਰ ਸਾਨੂੰ ਇਹ ਲੱਗ ਰਿਹਾ ਹੈ ਕਿ ਬਹੁਤ ਅੱਛਾ, ਬਹੁਤ ਰੌਣਕ ਹੋਏਗੀ ਔਰ ਜੋ ਸਮਾਂ ਬੀਤ ਗਿਆ, ਜੋ ਹੁਣ ਆ ਰਿਹਾ ਹੈ, ਇਹ ਭਗਵਾਨ ਕ੍ਰਿਸ਼ਨ ਸਭ 'ਤੇ ਕਿਰਪਾ ਕਰਨਗੇ, ਉਸੇ ਤਰ੍ਹਾਂ ਹੀ ਜ਼ੋਰ ਸ਼ੋਰ ਨਾਲ ਇੱਥੇ ਮਨਾਈ ਜਾਏਗੀ।
ਤੇ ਇੱਥੋਂ ਦੇ ਮੰਦਿਰ ਦੇ ਵਿੱਚ ਭੰਡਾਰੇ ਵਗੈਰਾ ਵੀ ਕੀਤੇ ਜਾਂਦੇ ਨੇ?
ਹਾਂਜੀ, ਭੰਡਾਰੇ ਵਗੈਰਾ ਵੀ ਚੱਲਦੇ ਹੈਗੇ ਨੇ। ਜਦੋਂ ਵੀ ਇੱਥੇ ਸ਼ਿਵਜੀ ਭਗਵਾਨ ਜੀ ਦਾ ਵੀ ਨਾਲ ਹੈ ਮੰਦਿਰ ਅਤੇ ਇੱਥੇ ਭੰਡਾਰੇ ਵਗੈਰਾ ਬਹੁਤ, ਮਤਲਬ ਜੇ ਵੀ ਕਿਸੇ ਦਾ ਦਿਲ ਕਰਦਾ ਹੈ, ਇੱਥੇ ਜਗਰਾਤਾ ਵੀ ਹੁੰਦਾ ਹੈ ਔਰ ਹਮੇਸ਼ਾ ਹੀ ਮਤਲਬ ਕੁਛ ਨਾ ਕੁਛ ਇੱਥੇ ਸਭ ਚੱਲਦਾ ਰਹਿੰਦਾ ਹੈ। ਬਾਕੀ ਮੰਦਰਾਂ ਵਿੱਚ ਵੀ ਭਗਵਾਨ ਹੈ ਸਾਰੇ, ਅਸੀਂ ਇਹ ਨਹੀਂ ਕਹਿੰਦੇ ਸਭ ਅੱਛੇ ਹੈ, ਮਗਰ ਇਹ ਵਾਲਾ ਜਿਹੜਾ ਮੰਦਿਰ ਹੈ ਇੱਥੇ ਬਹੁਤ ਸਫਾਈ ਹੈ, ਬਹੁਤ ਆਪਣਾ ਉਹ ਹੈ ਸ਼ਰਧਾਲੂ।
ਮਨ ਨੂੰ ਸ਼ਾਂਤੀ ਮਿਲਦੀ ਹੈ ਜਾਣੀ ਕਿ ਇੱਥੇ ਆ ਕੇ।
ਮਿਲਦੀ ਹੈ ਜੀ। ਮੈਨੂੰ ਬੋਲਣਾ ਬਿਲਕੁਲ ਨਹੀਂ ਆਉਂਦਾ।
ਠੀਕ ਹੈ, thank you. ਇੱਥੇ ਮੰਦਿਰ ਦੇ ਵਿੱਚ ਸ਼ਿਵਲਿੰਗ ਵੀ ਹੈ, ਜੋ ਕਿ ਸ਼ਿਵ ਜੀ ਦਾ ਮੰਦਿਰ ਵੀ ਹੈ, ਸਥਿਤ ਹੈ ਇਸ ਮੰਦਿਰ ਦੇ ਵਿੱਚ ਹੀ। ਤੁਸੀਂ ਦੇਖ ਸਕਦੇ ਹੋ ਕਿ ਕਿੱਡੀ ਵੱਡੀ ਇੱਥੇ ਸ਼ਿਵਲਿੰਗ ਹੈ ਤੇ ਮੂਰਤੀਆਂ ਜਿਵੇਂ ਸ਼ਿਵ ਭਗਵਾਨ ਅਤੇ ਪਾਰਵਤੀ ਜੀ ਦੀ ਵੀ ਮੂਰਤੀ ਇੱਥੇ ਸਥਿਤ ਹੈ, ਨਾਲ ਹੀ ਗਣੇਸ਼ ਜੀ ਦੀ, ਤੇ ਵੱਖ ਵੱਖ ਇੱਥੇ ਮੰਦਿਰ ਦੇ ਵਿੱਚ ਵੱਖ-ਵੱਖ ਮੂਰਤੀਆਂ ਇੱਥੇ ਸਥਿਤ ਨੇ। ਸਾਰੇ ਹੀ ਭਗਵਾਨ ਜਾਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਇੱਥੇ ਮੌਜੂਦ ਨੇ। ਤੁਸੀਂ ਦੇਖ ਹੀ ਸਕਦੇ ਹੋ ਇੱਥੇ ਇੱਕ ਸ਼ਿਵ ਭਗਵਾਨ ਜੀ ਦੀ ਜੋ ਸਾਰੀ ਪਰਿਵਾਰਕ ਮੈਂਬਰ ਆਪਾਂ ਕਹਿ ਸਕਦੇ ਹਾਂ, ਸਾਰੇ ਹੀ ਪਰਿਵਾਰਕ ਮੈਂਬਰਾਂ ਦੇ ਇੱਥੇ ਜੋ ਕਿ ਅਲੱਗ ਤੋਂ ਮੰਦਿਰ ਬਣਾਇਆ ਗਿਆ ਹੈ, ਵਿੱਚ ਸ਼ਿਵਲਿੰਗ ਹੈ, ਵਿੱਚ ਜੋ ਕਿ ਗਣੇਸ਼ ਜੀ ਦੀ ਮੂਰਤੀ ਹੈ ਅਤੇ ਕਾਰਤਿਕੇ ਦੀ ਵੀ ਮੂਰਤੀ ਇੱਥੇ ਸਥਿਤ ਹੈ ਸ਼ਿਵ ਭਗਵਾਨ ਜੀ ਦੇ ਨਾਲ। ਤਾਂ ਇੱਥੇ ਸਾਰੀ ਫੈਮਿਲੀ ਜੋ ਕਿ ਸ਼ਿਵ ਭਗਵਾਨ ਜੀ ਦਾ ਅਲੱਗ ਤੋਂ ਹੀ ਮੰਦਿਰ ਬਣਾਇਆ ਗਿਆ ਇਸ ਮੰਦਿਰ ਦੇ ਵਿੱਚ, ਜਿੱਥੇ ਕਿ ਇੱਥੇ ਕ੍ਰਿਸ਼ਨ ਜੀ ਦੀਆਂ ਜੋ ਕਿ ਵੱਖ-ਵੱਖ ਪ੍ਰਕਾਰ ਦੀਆਂ ਮੂਰਤੀਆਂ ਇੱਥੇ ਸਜਾਈਆਂ ਗਈਆਂ ਨੇ। ਤਾਂ ਉੱਥੇ ਹੀ ਇਸ ਮੰਦਿਰ ਦੇ ਵਿੱਚ ਸ਼ਿਵ ਜੀ ਦੀ ਵੀ ਜੋ ਮੰਦਿਰ ਹੈ ਅਲੱਗ ਤੋਂ, ਜਿਵੇਂ ਕਿ ਸ਼ਿਵਲਿੰਗ ਹੈ ਇੱਥੇ, ਸ਼ਿਵਲਿੰਗ ਬਣਿਆ ਜਿੱਥੇ ਕਿ ਜਲ ਅਭਿਸ਼ੇਕ ਕੀਤਾ ਜਾਂਦਾ ਹੈ ਹਰ ਸੋਮਵਾਰ ਨੂੰ ਜਾਂ ਫਿਰ ਸ਼ਿਵਰਾਤਰੀ ਦੇ ਪਾਵਨ ਉਤਸਵ 'ਤੇ। ਤੇ ਇਸ ਦੇ ਨਾਲ ਹੀ ਸ਼ਿਵ ਜੀ ਦੀ ਜੋ ਮੂਰਤੀ ਹੈ, ਪਾਰਵਤੀ ਜੀ ਦੀ, ਤਾਂ ਇਸ ਦੇ ਨਾਲ ਹੀ ਗਣੇਸ਼ ਜੀ ਦੀ, ਕਾਰਤਿਕੇ ਦੀ ਵੀ ਮੂਰਤੀ ਹੈ ਤੇ ਜੋ ਸ਼ਿਵ ਜੀ ਦੀ ਸਵਾਰੀ ਹੈ ਨੰਦੀ ਮਹਾਰਾਜ, ਉਹਨਾਂ ਦੀ ਵੀ ਮੂਰਤੀ ਇਸ ਦੇ ਮੰਦਿਰ ਦੇ ਵਿੱਚ, ਸ਼ਿਵ ਜੀ ਦਾ ਜੋ ਅਲੱਗ ਤੋਂ ਮੰਦਿਰ ਹੈ ਉਸ ਦੇ ਵਿੱਚ ਸਥਿਤ ਹੈ। ਇੱਥੇ ਜੋ ਪੁਰਾਣੇ ਸੰਤ ਸੀ ਜਿਨ੍ਹਾਂ ਦੇ ਨਾਂ ਤੋਂ ਇਹ ਕੁਟੀਆ ਬਣਾਈ ਗਈ ਹੈ ਜਾਂ ਫਿਰ ਅੱਗੇ ਜੋ ਕਿ ਪੰਡਤਾਂ ਦੇ ਵੱਲੋਂ ਉਹਨਾਂ ਦੇ ਹੱਥ ਦਿੱਤੀ ਗਈ ਹੈ, ਤਾਂ ਜੋ ਇਹ ਉਹਨਾਂ ਦੀ ਇੱਥੇ ਲੱਗੀ ਹੋਈ ਹੈ ਸਮਾਧੀ ਜਿਵੇਂ ਕਿ, ਤਾਂ ਉਹਨਾਂ ਦਾ ਨਾਮ ਜੋ ਇੱਥੇ ਮਹਾਰਾਜ ਨੇ ਸਵਾਮੀ ਸਮੇਸ਼ਵਰਾਨੰਦ ਜੀ ਮਹਾਰਾਜ ਦੇ ਨਾਂ ਤੋਂ ਇਹ ਕੁਟੀਆ ਇੱਥੇ ਬਣਾਈ ਗਈ ਹੈ। ਤੇ ਅੱਗੇ ਜੋ ਪੰਡਿਤ ਜੀ ਨੇ ਉਹ ਇਸ ਕੁਟੀਆ ਦੇ ਵਿੱਚ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਅੱਜ ਸਾਰਾ ਇੱਥੋਂ ਦਾ ਦੇਖ ਰੇਖ ਜੋ ਮੰਦਿਰ ਦਾ ਕੀਤਾ ਜਾ ਰਿਹਾ ਹੈ। ਤਾਂ ਫਿਰ ਇਹ ਜੋ ਸਮਾਧੀ ਹੈ ਜੋ ਕਿ ਪੁਰਾਣੇ ਸੰਤ ਸੀਗੇ ਇਸ ਕੁਟੀਆ ਦੇ, ਤਾਂ ਉਹਨਾਂ ਦੀ ਇਹ ਤਸਵੀਰ ਹੈ, ਇੱਥੇ ਮੂਰਤੀ ਬਣਾਈ ਗਈ ਹੈ। ਤੇ ਇਸੇ ਤਰ੍ਹਾਂ ਦੀਆਂ ਹੋਰ ਵੀ ਜੋ ਪੁਰਾਣੇ ਸੰਤ ਸੀਗੇ, ਤਾਂ ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਇਹ ਮੰਦਿਰ ਦੀ ਕੁਟੀਆ ਹੈ ਜੋ ਕਿ ਬਣਾਈ ਗਈ ਹੈ, ਤਾਂ ਉਹ ਸਵਾਮੀ ਰਾਮਾਨੰਦ ਜੀ ਮਹਾਰਾਜ ਦੇ ਨਾਂ ਤੋਂ ਇਹਦੇ ਕੁਟੀਆ ਬਣਾਈ ਗਈ ਹੈ, ਜਿਹੜੀ ਕਿ ਅੱਗੇ ਜੋ ਕਿ ਪੰਡਿਤ ਜੋ ਕਿ ਇਸ ਮੰਦਿਰ ਦੀ ਦੇਖ ਰੇਖ ਕਰ ਰਹੇ ਨੇ। ਤਾਂ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਜੋ ਕਿ ਇੱਥੋਂ ਦੇ ਪੁਰਾਣੇ ਸੰਤ ਸੀਗੇ, ਪੁਰਾਣੇ ਮਹਾਰਾਜ ਜੀ, ਤਾਂ ਤੁਸੀਂ ਵੀ ਦਰਸ਼ਨ ਕਰੋ ਜਿਨ੍ਹਾਂ ਦੇ ਨਾਂ ਤੋਂ ਇਹ ਕੁਟੀਆ ਮੰਦਿਰ ਦੀ ਬਣਾਈ ਗਈ ਹੈ। ਤਾਂ ਹੋਰ ਵੀ ਅੱਗੇ ਦੇਖਦੇ ਹਾਂ, ਇਸ ਤਰ੍ਹਾਂ ਦੇ ਹੋਰ ਵੀ ਜੋ ਕਿ ਤਸਵੀਰਾਂ ਨੇ ਬਣਾਈਆਂ ਗਈਆਂ ਨੇ ਇਸ ਮੰਦਿਰ ਦੇ ਵਿੱਚ, ਮੂਰਤੀਆਂ ਨੇ, ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ। ਮੰਦਿਰ ਦੇ ਦਰਸ਼ਨ ਕਰਵਾਏ, ਬਹੁਤ ਹੀ ਵਧੀਆ ਇੱਥੇ ਮੰਦਿਰ ਸਜਾਇਆ ਗਿਆ ਹੈ। ਅੱਜ ਜਨਮ ਅਸ਼ਟਮੀ ਦੇ ਪਾਵਨ ਉਤਸਵ ਤੇ ਮੰਦਿਰ ਜੋ ਸਜਾਇਆ ਗਿਆ ਹੈ ਇੱਥੇ, ਤਾਂ ਸ਼ਹਿਰਾਂ ਦੇ ਵਿੱਚ ਇਹ ਵੀ ਸੁਣਨ ਨੂੰ ਮਿਲਿਆ ਕਿ ਜੋ ਕਿ ਅੱਜ ਦੇ ਦਿਨ ਦਹੀਂ ਹਾਂਡੀ ਦਾ ਜੋ ਰਸਮ ਹੈ, ਉਹ ਵੀ ਅਦਾ ਕੀਤੀ ਜਾਂਦੀ ਹੈ। ਦਹੀਂ ਹਾਂਡੀ ਦਾ ਜੋ ਪ੍ਰੋਗਰਾਮ ਵੀ ਕੀਤਾ ਜਾਂਦਾ, ਵੱਖ-ਵੱਖ ਟੋਲੀਆਂ ਬਣਾ ਕੇ ਦਹੀਂ ਹਾਂਡੀ ਜੋ ਕਿ ਮਟਕੀ ਫੋੜੀ ਜਾਂਦੀ ਹੈ। ਤੇ ਇਸ ਮੰਦਿਰ ਦੇ ਵਿੱਚ ਹੁਣ ਜੋ ਕਿ ਰਾਤ ਦੇ ਲਈ ਤਿਆਰੀਆਂ ਚੱਲ ਰਹੀਆਂ ਨੇ, ਕੀਰਤਨ ਹੋਣਾ ਇੱਥੇ 12 ਵਜੇ ਤੱਕ ਤੇ 12 ਵਜੇ ਹੀ ਸ਼੍ਰੀ ਭਗਵਾਨ ਕ੍ਰਿਸ਼ਨ ਜੀ ਦਾ ਜਨਮ ਹੋਣਾ ਹੈ, ਜਿਸ ਦੇ ਅੱਜ ਮੱਦੇਨਜ਼ਰ ਇਹ ਪੂਰੇ ਭਾਰਤ ਦੇ ਵਿੱਚ ਜਨਮ ਅਸ਼ਟਮੀ ਮਨਾਈ ਜਾ ਰਹੀ ਹੈ। ਤੇ ਇੱਥੋਂ ਦੇ ਜੋ ਸ਼ਰਧਾਲੂਆਂ ਦੇ ਨਾਲ ਗੱਲਬਾਤ ਕੀਤੀ, ਉਹਨਾਂ ਦੇ ਮਨ ਦੇ ਵਿੱਚ ਬੜਾ ਉਤਸ਼ਾਹ ਹੈ ਤੇ ਕੁਝ ਸ਼ਰਧਾਲੂ ਤਾਂ ਇੱਥੇ ਦੀ ਜੋ ਸਾਫ਼ ਸਫਾਈ ਹੈ ਮੰਦਿਰ ਦੀ, ਉਸ ਦੇ ਮੱਦੇਨਜ਼ਰ ਵੀ ਸਵੇਰ ਤੋਂ ਬੈਠੇ ਹੋਏ ਨੇ ਕ੍ਰਿਸ਼ਨ ਭਗਵਾਨ ਜੀ ਦੇ ਚਰਨਾਂ ਦੇ ਵਿੱਚ। ਤੇ ਸਜਾਵਟ ਹੀ ਮੰਦਿਰ ਦੀ ਜੋ ਡੈਕੋਰੇਸ਼ਨ ਹੈ, ਇੰਨੀ ਵਧੀਆ ਕੀਤੀ ਹੋਈ ਹੈ ਕਿ ਇੱਥੋਂ ਕਿਸੇ ਵੀ ਸ਼ਰਧਾਲੂ ਦਾ ਜਾਣ ਦਾ ਮਨ ਹੀ ਨਹੀਂ ਕਰ ਰਿਹਾ। ਤੇ ਅਸੀਂ ਵੀ ਪਿੱਛੇ ਗੱਲ ਕਰਕੇ ਆਏ ਹਾਂ ਤਾਂ ਉਹਨਾਂ ਦਾ ਵੀ ਇਹੀ ਕਹਿਣਾ ਕਿ ਇੱਥੇ ਸਜਾਵਟ ਹੈ ਜੋ ਉਹ ਦੇਖਣ ਦੇ ਲਈ ਮੰਦਿਰ ਦੇ ਵਿੱਚ ਬੈਠੇ ਹੋਏ ਨੇ ਤੇ ਇੱਕ ਸਾਫ਼ ਸਫਾਈ ਬਹੁਤ ਵਧੀਆ ਕੀਤੀ ਗਈ ਹੈ। ਤੇ ਇਸ ਮੰਦਿਰ ਦੇ ਵਿੱਚ ਭੰਡਾਰੇ ਵੀ ਕੀਤੇ ਜਾਂਦੇ ਨੇ, ਕੀਰਤਨ ਵੀ ਕੀਤੇ ਜਾਂਦੇ ਨੇ, ਕੋਈ ਵੀ ਤਿਉਹਾਰ ਹੋਵੇ, ਸ਼ਿਵਰਾਤਰੀ ਹੋਵੇ ਭਾਵੇਂ ਜਨਮ ਅਸ਼ਟਮੀ ਹੋਵੇ। ਤੇ 2 ਸਾਲ ਬਾਅਦ ਇਹ ਮੰਦਿਰਾਂ ਦੇ ਵਿੱਚ ਜੋ ਕਿ ਰੌਣਕਾਂ ਮੁੜ ਪਰਤੀਆਂ ਨੇ। 2 ਸਾਲ ਤੱਕ ਤਾਂ ਕੋਵਿਡ ਜੋ ਕਿ ਡਰ ਸੀਗਾ ਲੋਕਾਂ ਦੇ ਮਨ ਦੇ ਵਿੱਚ, ਉਸ ਦੇ ਦੌਰਾਨ ਕੋਈ ਵੀ ਸ਼ਰਧਾਲੂ ਇੱਥੇ ਆ ਨਹੀਂ ਸਕਿਆ ਸੀ, ਪਰ ਹੁਣ ਅੱਜ ਜੋ ਕਿ ਇੱਥੇ ਦੇਖਣ ਨੂੰ ਮਿਲ ਹੀ ਰਿਹਾ ਹੈ ਕਿ ਬਹੁਤ ਹੀ ਉਤਸ਼ਾਹ ਦੇ ਨਾਲ ਜਨਮ ਅਸ਼ਟਮੀ ਦਾ ਜੋ ਤਿਉਹਾਰ ਹੈ, ਪੂਰੇ ਭਾਰਤ ਦੇ ਵਿੱਚ ਹਰ ਇੱਕ ਮੰਦਿਰ ਦੇ ਵਿੱਚ, ਪਿੰਡਾਂ ਦੇ ਵਿੱਚ ਹੋਵੇ ਭਾਵੇਂ ਸ਼ਹਿਰਾਂ ਦੇ ਵਿੱਚ, ਬੜੇ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਹਰ ਮੰਦਿਰ ਦੇ ਵਿੱਚ ਰੌਣਕਾਂ ਲੱਗ ਰਹੀਆਂ ਨੇ ਅੱਜ ਦੇ ਦਿਨ। ਤੇ ਤੁਹਾਨੂੰ ਇਹ ਐਪੀਸੋਡ ਕਿੱਦਾਂ ਦਾ ਲੱਗਿਆ, ਨੀਚੇ ਕਮੈਂਟ ਬਾਕਸ ਵਿੱਚ ਮੈਸੇਜ ਕਰਕੇ ਜਰੂਰ ਦੱਸਿਓ। ਇਸੇ ਤਰ੍ਹਾਂ ਦੇ ਹੋਰ ਐਪੀਸੋਡ ਦੇਖਣ ਦੇ ਲਈ ਜੁੜੇ ਰਹੋ ਸ਼ਬਦਾਂ ਦੀ ਤਾਕਤ A1 media ਦੇ ਨਾਲ। ਉਦੋਂ ਤੱਕ ਸਾਨੂੰ ਦਿਓ ਇਜਾਜ਼ਤ, ਧੰਨਵਾਦ।